ਆਜੋ ਰਲ ਮਿਲ ਸਾਰੇ ਆਪਾਂ, ਆਜੋ ਰਲ ਮਿਲ ਸਾਰੇ ਆਪਾਂ, ਅੱਜ ਤੋਂ ਇਹ ਯਾਰੋ ਸਹੁੰ ਹੀ ਖਾਈਏ। ਆਜੋ ਰਲ ਮਿਲ ਸਾਰੇ ਆਪਾਂ, ਅੱਜ ਤੋਂ ਇਹ ਯਾਰੋ ਸਹੁੰ ਹੀ ਖਾਈਏ, ਆਉਣ ਵਾਲੀ ਜੋ ਪੀੜ੍ਹੀ ਸਾਡੀ, ਸੁੱਖ ਵਾਲਾ ਸਾਹ ਉਹਨੂੰ ਵੀ ਦੇ ਜਾਈਏ। ਆਉਣ ਵਾਲੀ ਜੋ ਪੀੜ੍ਹੀ ਸਾਡੀ, ਸੁੱਖ ਵਾਲਾ ਸਾਹ ਉਹਨੂੰ ਵੀ ਦੇ ਜਾਈਏ। ਰਾਜੂ ਇੱਕ ਇੱਕ ਰੁੱਖ ਲਗਾ ਕੇ, ਰਾਜੂ ਇੱਕ ਇੱਕ ਆਪਾਂ ਰੁੱਖ ਲਗਾ ਕੇ, ਪਾਣੀ ਪਾ ਪਾਲ ਪੋਸ ਵਧਾਈਏ, ਪਾਣੀ ਪਾ ਪਾਲ ਪੋਸ ਵਧਾਈਏ। ਰੱਬ ਵੀ ਹੋ ਜੂ ਖੁਸ਼ ਹੰਢਿਆਏ, ਉਹ ਰੱਬ ਵੀ ਹੋ ਜੂ ਖੁਸ਼ ਹੰਢਿਆਏ। ਆਪਾਂ ਕੁਦਰਤ ਨਾਲ ਸਾਂਝ ਵਧਾਈਏ, ਆਪਾਂ ਕੁਦਰਤ ਨਾਲ ਸਾਂਝ ਵਧਾਈਏ। ਦੋਸਤੋ, ਰੁੱਖ ਅਤੇ ਮਨੁੱਖ ਦਾ ਜਿਹੜਾ ਰਿਸ਼ਤਾ ਬਹੁਤ ਸਦੀਆਂ ਤੋਂ ਪੁਰਾਣਾ ਚੱਲਦਾ ਆ ਰਿਹਾ। ਆਪਾਂ ਨੂੰ ਅੱਜ ਲੋੜ ਹੈ ਰੁੱਖਾਂ ਦੀ ਅਤੇ ਪਾਣੀ ਦੀ। ਇਹ ਦੋ ਚੀਜ਼ਾਂ ਜੇ ਅਸੀਂ ਜ਼ਿੰਦਗੀ ਜਿਉਣੀ ਆ, ਆਉਣ ਵਾਲੀ ਪੀੜ੍ਹੀ ਨੂੰ ਕੁਛ ਦੇਣਾ, ਤਾਂ ਆਪਾਂ ਨੂੰ ਇੱਕ ਇੱਕ ਰੁੱਖ ਲਾ ਕੇ ਜ਼ਰੂਰ ਪਾਲਣਾ ਪੈਣਾ। ਦੋਸਤੋ, ਆਜੋ ਪ੍ਰਣ ਕਰੀਏ, ਸਾਰੇ ਆਪਾਂ ਰਲ ਮਿਲ ਕੇ ਹੰਭਲਾ ਮਾਰੀਏ।